ਤੁਸੀਂ ਵੇਖ ਰਹੇ ਹੋ ਪੰਜਾਬੀ ਨਿਊਜ਼ ਚੈਨਲ ਲੋਕ ਸਮਾਚਾਰ। ਅੱਜ ਇਸ ਕਰਕੇ ਲਾਈਵ ਹੋਏ ਆ ਕਿ ਜਿਹੜਾ 2025 ਸੰਨ ਹੈ, ਉਹ ਅਲਵਿਦਾ ਹੋ ਕੇ 2026 ਨੇ ਪ੍ਰਵੇਸ਼ ਕੀਤਾ ਹੈ। ਸੋ ਅਜੇ ਨਵੇਂ ਸਾਲ ਦੀਆਂ ਜਿਹੜੀਆਂ ਮੁਬਾਰਕਾਂ ਨੇ, ਉਹ ਚੱਲ ਹੀ ਰਹੀਆਂ ਹਨ ਕਿ ਉੱਤੋਂ ਇੱਕ ਲੋਹੜੀ ਦਾ ਤਿਉਹਾਰ ਜਿਹੜਾ ਹੈ, ਉਹ ਵੀ ਬੜਾ ਸਾਰੇ ਮਸ਼ਹੂਰ, ਬੜੇ ਆਪਣੇ ਆਪਣੇ ਢੰਗ ਦੇ ਨਾਲ, ਆਪਣੀ ਆਪਣੀ ਸੋਚ ਅਨੁਸਾਰ ਸਾਰੇ ਉਹਨੂੰ ਮਨਾਉਂਦੇ ਨੇ। ਸੋ ਬੜਾ ਵਧੀਆ ਜਿਹੜਾ ਲੋਹੜੀ ਦਾ ਤਿਉਹਾਰ ਵੀ ਉਹ ਮਨਾਇਆ ਗਿਆ, ਕਿਸੇ ਨੇ ਸੈਲੀਬ੍ਰੇਟ ਕਰਕੇ, ਕਿਸੇ ਨੇ ਭੁੱਗੇ ਲਾ ਕੇ, ਜਾਂ ਕਿਸੇ ਨੇ ਜਿੱਦਾਂ ਵੀ ਕਿਸੇ ਦੀ ਸੋਚ ਹੈ, ਪਤੰਗਾਂ ਉਡਾ ਕੇ ਆਪਣੇ ਜਿਹੜੇ ਮਨ ਦੀਆਂ ਰੀਝਾਂ ਜਿਹੜੀਆਂ ਪੂਰੀਆਂ ਕੀਤੀਆਂ ਨੇ। ਤੇ ਉਹਦੇ ਨਾਲ ਹੀ ਇੱਕ ਜੋ ਮੇਲਾ ਮਾਘੀ ਮੁਕਤਸਰ ਸਾਹਿਬ ਜੋ ਬੜੇ ਵੱਡੇ ਪੱਧਰ 'ਤੇ ਲੱਗਦਾ ਕਿ ਵਿਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤ ਉੱਥੇ ਆਉਂਦੀ ਹੈ, ਤੇ ਉਹਦੇ ਸਬੰਧ ਦੇ ਵਿੱਚ ਆਓ ਤੁਹਾਨੂੰ ਅੱਜ ਮਿਲਾਉਂਦੇ ਹਾਂ ਜੋ ਕਿ ਬਹੁਤ ਹੀ ਸਤਿਕਾਰਯੋਗ ਉੱਘੇ ਸਮਾਜ ਸੇਵਕ ਭਾਈ ਅਜਾਇਬ ਸਿੰਘ ਭੁੱਲਰ, ਉਹਨਾਂ ਨੂੰ ਮਿਲ ਕੇ ਤੇ ਇਹ ਜਿਹੜਾ ਮਾਘੀ ਦਾ ਜੋ ਕੀ ਇਤਿਹਾਸ ਹੈ, ਉਹਦੇ ਬਾਰੇ ਗੱਲ ਕਰਦੇ ਆ। ਆਓ ਮਿਲੀਏ ਭਾਈ ਅਜਾਇਬ ਸਿੰਘ ਭੁੱਲਰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੁੱਲਰ ਸਾਹਿਬ, ਇਹ ਜਿਹੜਾ ਲੋਹੜੀ ਤੇ ਚਲੋ ਸਾਰਿਆਂ ਨੇ ਬੜੀ ਖੁਸ਼ੀਆਂ ਦੇ ਨਾਲ ਮਨਾ ਲਈ ਹੈ, ਪਰ ਜਿਹੜਾ ਅਗਲਾ ਮਹੀਨਾ ਜਿਹਨੂੰ ਸੰਗਰਾਂਦ ਦੇ ਵਾਲੇ ਦਿਨ ਮਾਘੀ ਦਾ ਜਿਹੜਾ ਦਿਨ, ਇਹ ਤਿਉਹਾਰ ਜਿਹੜਾ ਇਹ ਆਰੰਭ ਹੁੰਦਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਸਭ ਤੋਂ ਪਹਿਲਾਂ ਲੋਕ ਸਮਾਚਾਰ ਦੇ ਪੱਤਰਕਾਰ ਨਿਰਮਲ ਸਿੰਘ ਵਿਛੋਆ, ਉਹਨਾਂ ਦਾ ਧੰਨਵਾਦ ਕਰਦਾ, ਜਿਹੜੇ ਸਿੱਖੀ ਸਰੂਪ ਵਿੱਚ ਨੇ ਤੇ ਹਮਦਰਦ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਇਤਿਹਾਸ ਆ, ਲਹੂ ਭਿੱਜਾ ਇਤਿਹਾਸ ਜਿਹੜਾ ਆ ਉਹ ਆ, ਉਹਦੇ ਬਾਰੇ ਇਹਨਾਂ ਨੇ ਗੱਲ ਕੀਤੀ ਆ। ਲੋਹੜੀ ਦੀ ਗੱਲ ਪਹਿਲੋਂ ਕੀਤੀ ਆ। ਲੋਹੜੀ ਦਾ ਵੀ ਜਿਹੜਾ ਇਤਿਹਾਸ ਆ, ਇਹ ਵਿਲੱਖਣ ਆ, ਸਾਡੇ ਵਾਸਤੇ ਜ਼ਰੂਰੀ ਆ, ਸਾਰੇ ਸਮਾਜ ਵਾਸਤੇ। ਪਤਾ ਕਿਉਂ? ਕਿਉਂਕਿ ਅਸੀਂ ਅੱਜ ਲੋਹੜੀ ਨੂੰ ਗੁੱਡੀਆਂ ਉਡਾਉਣੀਆਂ ਤੇ ਡੋਰਾਂ ਲੁੱਟਣੀਆਂ ਤੇ ਜਾਂ ਹੋਰ ਭੁੱਗੇ ਬਾਲ ਬਾਲ ਕੇ ਸੇਕਣੇ, ਕੁਛ ਇਸ ਤਰ੍ਹਾਂ ਦੇ ਤਿਉਹਾਰਾਂ ਨਾਲ ਮਨਾਇਆ ਜਾ ਰਿਹਾ। ਜਦੋਂ ਕਿ ਇਹ ਇਤਿਹਾਸ ਜਿਹੜਾ ਆ, ਇਹ ਇੱਦਾਂ ਸੀ ਕਿ ਪੁਰਾਤਨ ਸਮੇਂ ਦੇ ਵਿੱਚ ਇੱਕ ਗਰੀਬ ਇਨਸਾਨ ਸੀ, ਉਸ ਦੀਆਂ ਦੋ ਲੜਕੀਆਂ ਦੀ ਸ਼ਾਦੀ ਸੀ। ਉਹਨੇ ਉਹਨਾਂ ਦੀ ਸ਼ਾਦੀ ਵਾਸਤੇ ਮੌਕੇ ਦੇ ਹਾਕਮ ਕੋਲੋਂ ਕੁਝ ਮਦਦ ਮੰਗੀ। ਜਦੋਂ ਉਹਨੂੰ ਪਤਾ ਲੱਗਾ ਉਸ ਹਾਕਮ ਨੂੰ ਕਿ ਇਸ ਗਰੀਬ ਦੀਆਂ ਦੋ ਲੜਕੀਆਂ ਬਹੁਤ ਸੁੰਦਰ ਨੇ। ਉਹਨੇ ਮਦਦ ਦੇਣੀ ਤੇ ਬਾਅਦ 'ਚ ਗੱਲ ਕੀਤੀ, ਪਹਿਲੋਂ ਕਹਿੰਦਾ ਵੀ ਇਹ ਲੜਕੀਆਂ ਮੇਰੇ ਕੋਲ ਭੇਜ ਦਿਓ। ਉਹ ਨਿਰਾਸ਼ ਹੋ ਕੇ ਉੱਥੋਂ ਮੁੜਿਆ। ਰਾਹ ਦੇ ਵਿੱਚ ਉਹਨੂੰ ਦੁੱਲਾ ਭੱਟੀ ਮਿਲਿਆ। ਦੁੱਲੇ ਭੱਟੀ ਨਾਲ ਉਹਨੇ ਇਹ ਗੱਲ ਸਾਂਝੀ ਕੀਤੀ ਤੇ ਦੁੱਲੇ ਭੱਟੀ ਨੇ ਉਹਨੂੰ ਕਿਹਾ, "ਤੂੰ ਫਿਕਰ ਨਹੀਂ ਕਰਨਾ, ਤੂੰ ਡਰਨਾ ਨਹੀਂ, ਘਬਰਾਉਣਾ ਨਹੀਂ, ਇਹ ਤੇਰੀਆਂ ਲੜਕੀਆਂ ਨਹੀਂ, ਇਹ ਮੇਰੀਆਂ ਲੜਕੀਆਂ ਨੇ, ਮੈਂ ਇਹਨਾਂ ਦੀਆਂ ਸ਼ਾਦੀਆਂ ਆਪ ਕਰਾਂਗਾ।" ਸੋ ਉਸ ਨੇ ਜੰਗਲ ਦੇ ਵਿੱਚ ਜਾ ਕੇ ਲੱਕੜਾਂ ਬਾਲ ਕੇ ਉਹਨਾਂ ਦੋਵਾਂ ਲੜਕੀਆਂ ਦੀ ਸ਼ਾਦੀ ਕੀਤੀ, ਜਿਨ੍ਹਾਂ ਦਾ ਨਾਂ ਸੀ ਸੁੰਦਰੀ ਤੇ ਮੁੰਦਰੀ। ਤੇ ਜਦੋਂ ਸ਼ਾਦੀ ਕੀਤੀ ਤੇ ਉਸ ਗਰੀਬ ਨੇ ਆਖਿਆ, "ਇਹਨਾਂ ਦੀਆਂ ਝੋਲੀਆਂ ਵਿੱਚ ਵੀ ਪਾਓ ਕੁਝ।" ਤਾਂ ਦੁੱਲਾ ਭੱਟੀ ਨੇ ਸੇਰ ਸੇਰ ਸ਼ੱਕਰ ਉਹਨਾਂ ਦੀਆਂ ਝੋਲੀਆਂ 'ਚ ਪਾਈ ਤੇ ਆਪਣੀਆਂ ਲੜਕੀਆਂ ਸਮਝ ਕੇ ਉਹਨਾਂ ਦਾ ਵਿਆਹ ਕੀਤਾ। ਸੋ ਉਹ ਸ਼ੱਕਰ ਜਿਹੜੀ ਸੀ, ਉਹ ਤੋਂ ਹੀ ਇਹ ਅੱਜ ਦਾ ਜਿਹੜਾ ਗਾਣਾ ਮਸ਼ਹੂਰ ਹੋ ਗਿਆ, ਤੇਰੇ ਸੇਰ ਸ਼ੱਕਰ ਪਾਈ,
ਹਾਂ, ਸੁੰਦਰ ਮੁੰਦਰੀਏ,
ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ। ਸੋ ਇਹ ਜਿਹੜਾ ਗੀਤ ਆ, ਇਹ ਪ੍ਰਚਲਿਤ ਹੋਇਆ। ਹਾਂਜੀ। ਇਸ ਤੋਂ ਅੱਗੇ ਗੱਲ ਮਾਘੀ ਦੀ ਆਉਂਦੀ ਆ। ਮਾਘੀ ਦਾ ਇਤਿਹਾਸ ਜਿਹੜਾ ਉਹ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਅਹਿਮਤਾ ਰੱਖਦਾ ਆ, ਲਹੂ ਭਿੱਜਾ ਇਤਿਹਾਸ ਆ। ਇਹ ਖਿਦਰਾਣੇ ਦੀ ਢਾਬ ਸੀ ਪਹਿਲੋਂ, ਜਿਹਨੂੰ ਅਸੀਂ ਮੁਕਤਸਰ ਸਾਹਿਬ ਕਰਕੇ ਅੱਜ ਜਾਣਦੇ ਹਾਂ, 40 ਮੁਕਤਿਆਂ ਦੀ ਪਾਵਨ ਧਰਤੀ। ਸੋ ਇਹ ਖਿਦਰਾਣੇ ਦੀ ਢਾਬ ਜਿਹੜੀ ਆ, ਇਹ ਸਾਰਾ ਇਲਾਕਾ ਚਾਰ ਚੁਫੇਰਿਓਂ ਉੱਚਾ ਸੀ ਤੇ ਮੀਂਹ ਨਾਲ ਪਾਣੀ ਜਿਹੜਾ ਇੱਥੇ ਖੜ੍ਹਾ ਹੁੰਦਾ ਹੈ, ਜੋ ਲੋਕਾਂ ਦੇ ਵਰਤੋਂ ਦਾ ਸਰੋਤ ਸੀ। ਸੋ ਗੁਰੂ ਸਾਹਿਬ ਜਦੋਂ ਚਮਕੌਰ ਤੋਂ ਅੱਗੋਂ ਹੁੰਦੇ ਹੋਏ, ਮਾਛੀਵਾੜੇ ਤੋਂ ਹੁੰਦੇ ਹੋਏ ਇੱਥੇ ਆਏ ਆ ਜੈਤੋ, ਤਾਂ ਪਤਾ ਲੱਗਾ ਪਿੱਛੋਂ ਦੁਸ਼ਮਣ ਫੌਜਾਂ ਨੇ ਇਹਨਾਂ ਨੂੰ ਘੇਰਾ ਪਾਉਣਾ ਚਾਹਿਆ, ਪਿੱਛੇ ਫੌਜਾਂ ਲੱਗੀਆਂ ਨੇ। ਉੱਧਰੋਂ ਭਾਈ ਮਹਾਂ ਸਿੰਘ ਹੁਣੀ ਜਿਹੜੇ ਸੀਗੇ, ਉਹ ਬੇਦਾਵਾ ਦੇ ਕੇ ਜਦੋਂ ਵਾਪਸ ਘਰਾਂ ਨੂੰ ਆ ਗਏ ਸੀ ਤੇ ਮਾਤਾ ਭਾਗ ਕੌਰ ਨੇ ਉਹਨਾਂ ਨੂੰ ਵੰਗਾਰਿਆ ਵੀ ਤੁਸੀਂ ਆ ਗਏ ਜੇ, ਅਸੀਂ ਲੜਾਂਗੀਆਂ, ਤੁਸੀਂ ਰਹੋ ਘਰ। ਉਹਨਾਂ ਨੂੰ ਇਹ ਜਿਹੜੀ ਟੋਨ ਵੱਜੀ ਤੇ ਉਹਨਾਂ ਨੇ ਵੀ ਨਾਲ ਹੀ ਕਮਰ ਕੱਸੇ ਕਰ ਲਏ। ਉੱਥੇ ਲੜਾਈ ਦੇ ਮੈਦਾਨ ਦੇ ਵਿੱਚ ਇਹ ਸਾਰੇ ਸਿੰਘ ਪਹੁੰਚ ਗਏ। ਉੱਧਰੋਂ ਫੌਜਾਂ ਚੜ੍ਹੀਆਂ ਆ ਰਹੀਆਂ ਸੀ ਤੇ ਜਦੋਂ ਇਹਨਾਂ ਨੇ ਵੇਖਿਆ ਵੀ ਫੌਜਾਂ ਆ ਗਈਆਂ ਨੇ ਤੇ ਫੌਜਾਂ ਦਾ ਧਿਆਨ ਇਹਨਾਂ ਵੱਲ ਹੋ ਗਿਆ। ਸੋ ਇਹ ਉੱਥੇ ਜੰਮ ਕੇ ਇਹ ਜਿਹੜਾ ਯੁੱਧ ਹੋਇਆ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਟਿੱਬੀ ਤੋਂ ਤੀਰ ਚਲਾਉਂਦੇ ਤੇ ਬੜਾ ਮੁਗਲਾਂ ਦਾ ਨੁਕਸਾਨ ਕੀਤਾ। ਸੋ ਜਦੋਂ ਗੁਰੂ ਸਾਹਿਬ ਇਹ ਸਾਰਾ ਦ੍ਰਿਸ਼ ਵੇਖ ਰਹੇ ਸੀ ਤੇ ਲੜਾਈ ਖਤਮ ਹੋਈ, ਉਦੋਂ ਗੁਰੂ ਸਾਹਿਬ ਉਸ ਲੜਾਈ ਯੁੱਧ ਦੇ ਮੈਦਾਨ ਦੇ ਵਿੱਚ ਗਏ, ਜਿੱਥੇ ਬਹੁਤ ਸਾਰੇ ਫੱਟੜ ਮਹਾਂ ਸਿੰਘ, ਮਾਤਾ ਭਾਗ ਕੌਰ ਤੇ ਹੋਰ ਵੀ 40 ਮੁਕਤੇ ਜਿਹੜੇ ਸੀ, ਉਹ ਉੱਥੇ ਉਹਨਾਂ ਨੇ ਵੇਖਿਆ। ਗੁਰੂ ਸਾਹਿਬ ਨੇ ਖੁਸ਼ ਹੋ ਕੇ ਉਹਨਾਂ ਨੂੰ ਕਿਸੇ ਨੂੰ ਆਪਣਾ 5000, ਕਿਸੇ ਨੂੰ 7000, ਕਿਸੇ ਨੂੰ 10,000 ਕਹਿ ਕੇ ਤੇ ਉਹਨਾਂ ਦਾ ਸਨਮਾਨ ਕੀਤਾ। ਜਦੋਂ ਭਾਈ ਮਹਾਂ ਸਿੰਘ ਕੋਲ ਗਏ ਤੇ ਭਾਈ ਮਹਾਂ ਸਿੰਘ ਨੇ ਆਖਿਆ, "ਗੁਰੂ ਜੀ, ਮੇਰਾ ਲਿਖਿਆ ਬਦਾਵਾ ਪਾੜ ਦਿਓ, ਮੈਂ ਹੁਣ ਆਖਰੀ ਸਵਾਸਾਂ ਤੇ ਹਾਂ।" ਗੁਰੂ ਸਾਹਿਬ ਨੇ ਉਹਨੂੰ ਚੁੱਕ ਕੇ ਆਪਣੀ ਗੋਦੀ ਵਿੱਚ ਪਾਇਆ ਤੇ ਕਿਹਾ, "ਮੰਗੋ, ਕੀ ਮੰਗਦੇ ਹੋ?" ਉਹਨਾਂ ਨੇ ਕਿਹਾ, "ਗੁਰੂ ਸਾਹਿਬ, ਟੁੱਟੀ ਗੰਢ ਲਓ ਤੇ ਸਾਨੂੰ ਮੁਕਤ ਕਰ ਦਿਓ।" ਸੋ ਗੁਰੂ ਸਾਹਿਬ ਜੀ ਨੇ ਉੱਥੇ ਉਹਨਾਂ 40 ਮੁਕਤਿਆਂ ਨੂੰ ਮੁਕਤਿਆਂ ਦਾ ਖਿਤਾਬ ਦਿੱਤਾ ਤੇ ਮੁਕਤਸਰ ਸਾਹਿਬ ਅੱਜ ਮੇਲੇ ਲੱਗਦੇ ਨੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ। ਮੈਂ ਇੱਕ ਸਮਾਜ ਦੇ ਵਿੱਚ ਜਿਹੜੀ ਕੁਰੀਤੀ ਆ ਰਹੀ ਆ, ਉਹਦੇ ਬਾਰੇ ਵੀ ਗੱਲ ਕਰਨੀ ਚਾਹੁੰਦਾ ਹਾਂ, ਕਿਉਂਕਿ ਅੱਜ ਉਦੋਂ ਉਹ 40 ਮੁਕਤੇ ਜਿਹੜੇ ਬਦਾਵਾ ਦੇ ਕੇ ਆ ਗਏ ਸੀ, ਪਰ ਅੱਜ ਵੀ ਅਸੀਂ ਜਿਹੜਾ ਆ ਗੁਰੂ ਨੂੰ ਬਦਾਵਾ ਦੇ ਰਹੇ ਹਾਂ, ਕਿਉਂਕਿ ਕੇਸ ਰੱਖਣੇ, ਦਾੜ੍ਹਾ ਰੱਖਣਾ, ਇਹ ਗੁਰੂ ਸਾਹਿਬ ਜੀ ਨੂੰ ਬਹੁਤ ਪਿਆਰਾ ਲੱਗਦਾ ਸੀ। ਤੋ ਅਸੀਂ ਉਹਨਾਂ ਦੇ ਉਦੇਸ਼ਾਂ ਤੇ ਨਹੀਂ ਚੱਲਦੇ। ਸੋ ਮੇਰੀ ਹੱਥ ਜੋੜ ਕੇ ਸਾਰੀ ਸਿੱਖ ਕੌਮ ਨੂੰ ਬੇਨਤੀ ਆ ਵੀ ਦਾੜ੍ਹਾ ਕੇਸ ਰੱਖੀਏ, ਗੁਰੂ ਵਾਲੇ ਬਣੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੁਸ਼ੀਆਂ ਲਈਏ ਤੇ ਭਾਈ ਮਹਾਂ ਸਿੰਘ ਵਾਂਗੂ ਸਾਡਾ ਵੀ ਬਦਾਵਾ ਜਿਹੜਾ ਆ ਉਹ ਗੁਰੂ ਸਾਹਿਬ ਪਾੜ ਦੇਣ ਤੇ ਸਾਨੂੰ ਆਪਣੇ ਚਰਨਾਂ ਨਾਲ ਲਾ ਲੈਣ। ਸੋ ਇਹ ਸੰਖੇਪ ਜਿਹਾ ਇਤਿਹਾਸ ਆ, ਮੈਨੂੰ ਜਿੰਨਾ ਕੁ ਆਉਂਦਾ ਮੈਂ ਦੱਸਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਉੱਘੇ ਸਮਾਜ ਸੇਵਕ ਭਾਈ ਅਜਾਇਬ ਸਿੰਘ ਜੀ ਭੁੱਲਰ, ਜੋ ਕਿ ਕਮਜ਼ੋਰ ਵਰਗ ਦੇ ਲੋੜਵੰਦਾਂ ਦੀ ਵੀ ਇਹ ਜਿੱਥੇ ਲੋੜ ਹੁੰਦੀ ਹੈ ਉਹ ਪੂਰੀ ਕਰਦੇ ਨੇ ਤੇ ਜਿਨ੍ਹਾਂ ਦਾ ਧਾਰਮਿਕ ਭਾਵਨਾ ਦੇ ਵਿੱਚ ਵੀ ਬੜੇ ਨਿਪੁੰਨ ਨੇ। 100% ਜਿਹੜਾ ਇਹਨਾਂ ਦਾ ਜਿਹੜੀ ਭਾਵਨਾ ਵਾ ਉਹ ਹਰ ਵੇਲੇ ਧਾਰਮਿਕ ਭਾਵਨਾ ਦੇ ਨਾਲ ਜੁੜੀ ਹੈ ਤੇ ਸਮਾਜ ਸੇਵਾ ਦੇ ਹੱਕ ਦੇ ਵਿੱਚ ਵੀ ਇਹ ਸਭ ਤੋਂ ਅਗੇਰੇ ਹੋ ਕੇ ਇਹ ਲੋਕਾਂ ਦੀ ਸੇਵਾ ਕਰਦੇ ਨੇ। ਸੋ ਇਹ ਅੱਜ ਜਿਹੜਾ ਅਸੀਂ ਇਹਨਾਂ ਨੂੰ ਆ ਕੇ ਮਿਲੇ ਹਾਂ, ਇਹਨਾਂ ਨੇ ਬੜੇ ਵਿਸਥਾਰ ਦੇ ਨਾਲ, ਜਿੱਦਾਂ ਕਹਿੰਦੇ ਨੇ ਗਾਗਰ ਦੇ ਵਿੱਚ ਸਾਗਰ, ਕਿ ਥੋੜ੍ਹੇ ਸਮੇਂ ਦੇ ਵਿੱਚ ਜਿਹੜੇ ਬੜੀ ਵੱਡੀ ਜਿਹੜੀ ਗੱਲ ਜਿਹੜੀ ਆ ਉਹ ਸਾਨੂੰ ਉਹਨਾਂ ਨੇ ਦੱਸੀ ਹੈ ਕਿ ਇਤਿਹਾਸ ਕੀ ਹੈ ਲੋਹੜੀ ਦਾ ਔਰ ਮਾਘੀ ਦਾ। ਸੋ ਇਹਨਾਂ ਦਾ ਬਹੁਤ ਬਹੁਤ ਭੁੱਲਰ ਸਾਹਿਬ ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਤੁਸੀਂ ਵੇਖ ਰਹੇ ਹੋ ਪੰਜਾਬੀ ਨਿਊਜ਼ ਚੈਨਲ ਲੋਕ ਸਮਾਚਾਰ, ਕੈਮਰਾਮੈਨ ਰੋਬਨਜੀਤ ਮਾਹਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।